ਭਾਈ ਤਰਸੇਮ ਸਿੰਘ ਜੀ ਦਾ ਬਹੁਤ ਜੀ ਆਇਆਂ ਨੂੰ ਕਰਦੇ ਆ। ਇਹਨਾਂ ਨੂੰ 1 ਨੰਬਰ ਗੇਟ ਤੇ ਉੱਥੇ ਬੈਠੇ ਪ੍ਰੋਟੈਸਟ ਕਰ ਰਹੇ ਸੀਗੇ। ਅਸੀਂ ਸਟੂਡੈਂਟਾਂ ਦਾ ਹੱਕ ਬਣਦਾ ਵਾ, ਜਿਹੜੀ ਜਥੇਬੰਦੀ ਆਣ ਕੇ ਗੇਟ ਤੇ ਬਹਿੰਦੀ ਆ, ਆਪਾਂ ਇਕੱਠੇ ਹੋ ਕੇ ਚੱਲੀਏ। ਹੁਣ ਵੀ 1 ਨੰਬਰ ਗੇਟ ਤੇ ਗਏ ਆ, ਤੋੜ ਕੇ ਗੇਟ, ਜਿੰਦਰਾ ਤੋੜ ਕੇ ਤੇ ਅਸੀਂ ਭਾਈ ਸਾਹਿਬ ਨੂੰ ਲੈ ਕੇ ਆਏ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਜਥੇਬੰਦੀ ਬਾਹਰ ਨਹੀਂ ਰਹਿਣ ਦੇਣੀ। ਜਿਹੜੀ ਯੂਨੀਵਰਸਿਟੀ ਦੇ ਗੇਟਾਂ ਤੱਕ ਜਥੇਬੰਦੀ ਆ ਗਈ ਨਾ, ਆਪਣੇ ਸਟੂਡੈਂਟ ਦਾ ਹੱਕ ਬਣਦਾ, ਸਟੂਡੈਂਟਾਂ ਦਾ, ਇੱਥੋਂ ਇਕੱਠੇ ਹੋ ਕੇ ਗੇਟ ਦਾ ਜਿੰਦਰਾ ਭੰਨ ਕੇ ਲਿਆਈਏ, ਆਪਾਂ ਅੰਦਰ ਲੈ ਕੇ ਆਉਣਾ। ਹੁਣ ਵੀ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਰਸੇਮ ਸਿੰਘ ਜੀ ਦਾ ਬਹੁਤ ਜੀ ਆਇਆਂ ਨੂੰ ਕਰਦੇ ਆ। ਇਹਨਾਂ ਨੂੰ 1 ਨੰਬਰ ਗੇਟ ਤੇ ਉੱਥੇ ਬੈਠੇ ਪ੍ਰੋਟੈਸਟ ਕਰ ਰਹੇ ਸੀਗੇ। ਅਸੀਂ ਸਟੂਡੈਂਟਾਂ ਦਾ ਹੱਕ ਬਣਦਾ ਵਾ, ਜਿਹੜੀ ਜਥੇਬੰਦੀ ਆਣ ਕੇ ਗੇਟ ਤੇ ਬਹਿੰਦੀ ਆ, ਆਪਾਂ ਇਕੱਠੇ ਹੋ ਕੇ ਚੱਲੀਏ। ਹੁਣ ਵੀ 1 ਨੰਬਰ ਗੇਟ ਤੇ ਗਏ ਆ, ਤੋੜ ਕੇ ਗੇਟ, ਜਿੰਦਰਾ ਤੋੜ ਕੇ ਤੇ ਅਸੀਂ ਭਾਈ ਸਾਹਿਬ ਨੂੰ ਲੈ ਕੇ ਆਏ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਜਥੇਬੰਦੀ ਬਾਹਰ ਨਹੀਂ ਰਹਿਣ ਦੇਣੀ। ਜਿਹੜੀ ਯੂਨੀਵਰਸਿਟੀ ਦੇ ਗੇਟਾਂ ਤੱਕ ਜਥੇਬੰਦੀ ਆ ਗਈ ਨਾ, ਆਪਣੇ ਸਟੂਡੈਂਟ ਦਾ ਹੱਕ ਬਣਦਾ, ਸਟੂਡੈਂਟਾਂ ਦਾ, ਇੱਥੋਂ ਇਕੱਠੇ ਹੋ ਕੇ ਗੇਟ ਦਾ ਜਿੰਦਰਾ ਭੰਨ ਕੇ ਲਿਆਈਏ, ਆਪਾਂ ਅੰਦਰ ਲੈ ਕੇ ਆਉਣਾ। ਹੁਣ ਵੀ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਰਸੇਮ ਸਿੰਘ ਜੀ ਦਾ ਬਹੁਤ ਜੀ ਆਇਆਂ ਨੂੰ ਕਰਦੇ ਆ। ਇਹਨਾਂ ਨੂੰ 1 ਨੰਬਰ ਗੇਟ ਤੇ ਉੱਥੇ ਬੈਠੇ ਪ੍ਰੋਟੈਸਟ ਕਰ ਰਹੇ ਸੀਗੇ। ਅਸੀਂ ਸਟੂਡੈਂਟਾਂ ਦਾ ਹੱਕ ਬਣਦਾ ਵਾ, ਜਿਹੜੀ ਜਥੇਬੰਦੀ ਆਣ ਕੇ ਗੇਟ ਤੇ ਬਹਿੰਦੀ ਆ, ਆਪਾਂ ਇਕੱਠੇ ਹੋ ਕੇ ਚੱਲੀਏ। ਹੁਣ ਵੀ 1 ਨੰਬਰ ਗੇਟ ਤੇ ਗਏ ਆ, ਤੋੜ ਕੇ ਗੇਟ, ਜਿੰਦਰਾ ਤੋੜ ਕੇ ਤੇ ਅਸੀਂ ਭਾਈ ਸਾਹਿਬ ਨੂੰ ਲੈ ਕੇ ਆਏ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਜਥੇਬੰਦੀ ਬਾਹਰ ਨਹੀਂ ਰਹਿਣ ਦੇਣੀ। ਜਿਹੜੀ ਯੂਨੀਵਰਸਿਟੀ ਦੇ ਗੇਟਾਂ ਤੱਕ ਜਥੇਬੰਦੀ ਆ ਗਈ ਨਾ, ਆਪਣੇ ਸਟੂਡੈਂਟ ਦਾ ਹੱਕ ਬਣਦਾ, ਸਟੂਡੈਂਟਾਂ ਦਾ, ਇੱਥੋਂ ਇਕੱਠੇ ਹੋ ਕੇ ਗੇਟ ਦਾ ਜਿੰਦਰਾ ਭੰਨ ਕੇ ਲਿਆਈਏ, ਆਪਾਂ ਅੰਦਰ ਲੈ ਕੇ ਆਉਣਾ। ਹੁਣ ਵੀ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਰਸੇਮ ਸਿੰਘ ਜੀ ਦਾ ਬਹੁਤ ਜੀ ਆਇਆਂ ਨੂੰ ਕਰਦੇ ਆ। ਇਹਨਾਂ ਨੂੰ 1 ਨੰਬਰ ਗੇਟ ਤੇ ਉੱਥੇ ਬੈਠੇ ਪ੍ਰੋਟੈਸਟ ਕਰ ਰਹੇ ਸੀਗੇ। ਅਸੀਂ ਸਟੂਡੈਂਟਾਂ ਦਾ ਹੱਕ ਬਣਦਾ ਵਾ, ਜਿਹੜੀ ਜਥੇਬੰਦੀ ਆਣ ਕੇ ਗੇਟ ਤੇ ਬਹਿੰਦੀ ਆ, ਆਪਾਂ ਇਕੱਠੇ ਹੋ ਕੇ ਚੱਲੀਏ। ਹੁਣ ਵੀ 1 ਨੰਬਰ ਗੇਟ ਤੇ ਗਏ ਆ, ਤੋੜ ਕੇ ਗੇਟ, ਜਿੰਦਰਾ ਤੋੜ ਕੇ ਤੇ ਅਸੀਂ ਭਾਈ ਸਾਹਿਬ ਨੂੰ ਲੈ ਕੇ ਆਏ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਜਥੇਬੰਦੀ ਬਾਹਰ ਨਹੀਂ ਰਹਿਣ ਦੇਣੀ। ਜਿਹੜੀ ਯੂਨੀਵਰਸਿਟੀ ਦੇ ਗੇਟਾਂ ਤੱਕ ਜਥੇਬੰਦੀ ਆ ਗਈ ਨਾ, ਆਪਣੇ ਸਟੂਡੈਂਟ ਦਾ ਹੱਕ ਬਣਦਾ, ਸਟੂਡੈਂਟਾਂ ਦਾ, ਇੱਥੋਂ ਇਕੱਠੇ ਹੋ ਕੇ ਗੇਟ ਦਾ ਜਿੰਦਰਾ ਭੰਨ ਕੇ ਲਿਆਈਏ, ਆਪਾਂ ਅੰਦਰ ਲੈ ਕੇ ਆਉਣਾ। ਹੁਣ ਵੀ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਰਸੇਮ ਸਿੰਘ ਜੀ ਦਾ ਬਹੁਤ ਜੀ ਆਇਆਂ ਨੂੰ ਕਰਦੇ ਆ। ਇਹਨਾਂ ਨੂੰ 1 ਨੰਬਰ ਗੇਟ ਤੇ ਉੱਥੇ ਬੈਠੇ ਪ੍ਰੋਟੈਸਟ ਕਰ ਰਹੇ ਸੀਗੇ। ਅਸੀਂ ਸਟੂਡੈਂਟਾਂ ਦਾ ਹੱਕ ਬਣਦਾ ਵਾ, ਜਿਹੜੀ ਜਥੇਬੰਦੀ ਆਣ ਕੇ ਗੇਟ ਤੇ ਬਹਿੰਦੀ ਆ, ਆਪਾਂ ਇਕੱਠੇ ਹੋ ਕੇ ਚੱਲੀਏ। ਹੁਣ ਵੀ 1 ਨੰਬਰ ਗੇਟ ਤੇ ਗਏ ਆ, ਤੋੜ ਕੇ ਗੇਟ, ਜਿੰਦਰਾ ਤੋੜ ਕੇ ਤੇ ਅਸੀਂ ਭਾਈ ਸਾਹਿਬ ਨੂੰ ਲੈ ਕੇ ਆਏ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਜਥੇਬੰਦੀ ਬਾਹਰ ਨਹੀਂ ਰਹਿਣ ਦੇਣੀ। ਜਿਹੜੀ ਯੂਨੀਵਰਸਿਟੀ ਦੇ ਗੇਟਾਂ ਤੱਕ ਜਥੇਬੰਦੀ ਆ ਗਈ ਨਾ, ਆਪਣੇ ਸਟੂਡੈਂਟ ਦਾ ਹੱਕ ਬਣਦਾ, ਸਟੂਡੈਂਟਾਂ ਦਾ, ਇੱਥੋਂ ਇਕੱਠੇ ਹੋ ਕੇ ਗੇਟ ਦਾ ਜਿੰਦਰਾ ਭੰਨ ਕੇ ਲਿਆਈਏ, ਆਪਾਂ ਅੰਦਰ ਲੈ ਕੇ ਆਉਣਾ। ਹੁਣ ਵੀ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।